ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ cliiqez.com ਦੇ ਨਾਲ ਇੰਟਰੋਡਿਊਸ ਕਰਾਵਾਂਗੇ। cliiqez.com ਇੱਕ ਇਹੋ ਜਿਹੀ ਵੈਬਸਾਈਟ ਹੈ ਜਿੱਥੇ ਤੁਸੀਂ ਆਪਣੇ ਸਾਰੇ ਬੁੱਕਮਾਰਕ ਇੱਕੋ ਜਗ੍ਹਾ ਤੇ ਸੇਵ ਕਰ ਸਕਦੇ ਹੋ। cliiqez.com ਤੇ ਰਜਿਸਟਰ ਕਰਨ ਲਈ ਇੱਕ ਤੁਹਾਨੂੰ ਆਪਣੀ ਈਮੇਲ ਐਡਰੈਸ ਚਾਹੀਦਾ ਹੈ ਤੇ ਇੱਕ ਆਪਣਾ ਪਾਸਵਰਡ ਕ੍ਰੀਏਟ ਕਰਨਾ ਪਊਗਾ। ਐਂਡ ਆ ਜੋ ਤੁਸੀਂ ਆਪਣੀ ਸਕਰੀਨ ਤੇ ਹੁਣ ਦੇਖ ਰਹੇ ਹੋ, ਇਹ cliiqez.com ਦਾ ਹੋਮ ਪੇਜ ਹੈ। ਐਂਡ ਹੁਣ ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਇੱਥੇ ਕਿੰਨੇ ਈਜ਼ੀਲੀ ਆਪਣੇ ਲਿੰਕਸ ਸਾਰੇ ਇੱਕ ਜਗ੍ਹਾ ਤੇ ਸੇਵ ਕਰ ਸਕਦੇ ਹੋ। ਬੇਸਿਕਲੀ ਇੱਥੇ ਤੁਹਾਨੂੰ ਕੀ ਹੈ ਵੀ ਤੁਸੀਂ ਆਪਣਾ ਜਿਹੜਾ ਵੀ ਵੈਬਸਾਈਟ ਨੂੰ ਸੇਵ ਕਰਨਾ ਚਾਹੁੰਦੇ ਹੋ, ਉਹਦਾ ਨਾਂ ਤੇ ਉਹਦੀ URL ਉੱਥੇ ਕਰਕੇ ਐਂਟਰ ਕਰਕੇ ਤੇ ਕਲਿੱਕ ਈਜ਼ੀ ਦੇ ਉੱਤੇ ਕਲਿੱਕ ਕਰ ਦੋਗੇ। ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਤੁਹਾਡੀ ਵੈਬਸਾਈਟ ਦਾ URL ਹੈ, ਉਹ ਉੱਥੇ ਸ਼ੋ ਹੋ ਰਿਹਾ ਹੈ। ਇਸ ਤੋਂ ਇਲਾਵਾ ਤੁਸੀਂ ਆਪਣੇ ਜਿਹੜਾ ਉੱਥੇ ਹੁਣ ਆਈਕਨ ਵੇਖ ਰਹੇ ਹੋ, ਤੁਸੀਂ ਉਹਨੂੰ ਆਪਣੇ ਆਈਕਨ ਨੂੰ ਦਾ ਜਿਹੜਾ ਸਾਈਨ ਹੈ ਉਹ ਚੇਂਜ ਵੀ ਕਰ ਸਕਦੇ ਹੋ। ਸੋ ਤੁਸੀਂ ਹੁਣ ਜਸਟ ਵੇਖਿਆ ਵੀ ਇੱਥੇ ਆ ਕੇ ਤੁਹਾਨੂੰ ਆਹ ਵਾਲੇ ਪੇਜ ਤੇ ਤੁਸੀਂ ਆ ਜਾਓਗੇ। ਇੱਥੇ ਤੁਸੀਂ ਜਿਹੜੇ ਵੀ ਆਈਕਨ ਜਿੱਦਾਂ ਵੀ ਕ੍ਰੌਪ ਕਰਨਾ ਚਾਹੁੰਦੇ ਹੋ, ਯਾਨੀ ਕਿ ਉਹਨੂੰ ਛੋਟਾ ਜਾਂ ਵੱਡਾ ਬਣਾਉਣਾ ਚਾਹੁੰਦੇ ਹੋ ਆਈਕਨ ਨੂੰ, ਤੁਸੀਂ ਉੱਦਾਂ ਬਣਾ ਸਕਦੇ ਹੋ। ਸੋ ਹੁਣ ਤੁਸੀਂ ਵੇਖਿਆ ਕਿ ਕਿੱਦਾਂ ਜਿਹੜਾ ਆਈਕਨ ਹੈ ਉਹ ਥੋੜਾ ਅੱਗੇ ਨਾਲੋਂ ਵੱਡਾ ਹੋ ਗਿਆ ਹੈ। ਐਂਡ ਇਸ ਤੋਂ ਇਲਾਵਾ ਤੁਸੀਂ ਇਹ ਵੀ ਵੇਖ ਸਕਦੇ ਹੋ ਕਿ ਟੌਪ ਦੇ ਉੱਤੇ ਤੁਸੀਂ ਵੱਖਰੇ ਵੱਖਰੇ ਜਿਹੜੇ ਹੈਗੇ ਆ ਬੁੱਕਮਾਰਕ ਕਰ ਸਕਦੇ ਹੋ, ਜਿੱਦਾਂ ਫੇਵਰੇਟ, ਬਿਜ਼ਨਸ। ਬਿਜ਼ਨਸ ਤੇ ਕਲਿੱਕ ਕਰੋਗੇ, ਜਿਹੜੇ ਤੁਹਾਡੇ business, friends, work, school, entertainment, shopping. So basically ਇੱਥੇ ਆਈਡੀਆ ਇਹ ਹੈ ਕਿ ਤੁਸੀਂ ਜਿਹੜੇ ਵੀ ਆਪਣੀਆਂ ਜਿਹੜੀਆਂ ਤੁਹਾਡੀਆਂ ਲੋੜਾਂ ਨੇ, ਇੱਕ ਪਾਰਟਿਕੂਲਰ ਲੋੜਾਂ ਨੇ, ਜਿੱਦਾਂ ਬਿਜ਼ਨਸ ਦੀਆਂ ਸਪੈਸੀਫਿਕ ਮੌਜੂਦਾ ਲੋੜਾਂ ਨੇ, ਉਹ ਸਾਰੀਆਂ ਤੁਸੀਂ ਜਿੱਦਾਂ ਬਿਜ਼ਨਸ ਦੇ ਅੰਡਰ ਕਰ ਸਕਦੇ ਹੋ, ਫਰੈਂਡਸ ਵਾਲੀਆਂ ਫਰੈਂਡਸ ਦੇ ਅੰਡਰ ਕਰ ਸਕਦੇ ਹੋ, ਜਾਂ ਤੁਸੀਂ ਇੰਸਟਾਗ੍ਰਾਮ, YouTube ਇਹ ਸਾਰੇ ਇੱਕ ਜਗ੍ਹਾ ਦੇ ਉੱਤੇ ਸਾਰੇ ਸੇਵ ਕਰ ਸਕਦੇ ਹੋ। ਸੋ ਐਂਡ 'ਚ ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ cliiqez.com ਤੁਸੀਂ ਯੂਜ਼ ਕਰਨਾ ਸ਼ੁਰੂ ਕਰੋ ਤੇ ਆਪਣੀ ਲਾਈਫ ਫਿਊਚਰ ਲਈ ਆਪਣੀ ਲਾਈਫ ਈਜ਼ੀ ਬਣਾਓ।